ਅੱਜ ਧਾਲੀਵਾਲ ਸਾਹਿਬ, ਅੱਜ ਜਨਤਾ ਦਰਬਾਰ ਲਗਾਇਆ ਗਿਆ ਅਜਨਾਲੇ ਦੇ ਵਿੱਚ, ਮਸਲਾ ਸੀ
ਅੱਜ ਆਪਾਂ ਹਰ ਹਫਤੇ ਜਿਹੜਾ ਆਪਣੇ ਪਾਰਟੀ ਦਫ਼ਤਰ ਦੇ ਵਿੱਚ ajnala ਦੇ ਵਿੱਚ ਜਿਹੜਾ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਰੋਜ਼ਮਰਰਾ ਪ੍ਰੋਬਲਮ ਜਿਹੜੀਆਂ, ਉਹਨਾਂ ਨੂੰ ਸੁਣਨ ਵਾਸਤੇ ਜਨਤਾ ਦਰਬਾਰ ਲਾਇਆ। ਸੈਂਕੜੇ ਮਤਲਬ ਜਿਹੜੇ ਲੋਕ ਆਏ ਆ, ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਨਾਂ ਦਾ ਹੱਲ ਵੀ ਨਾਲ ਨਾਲ ਕਰ ਰਹੇ। ਅਜੇ ਕੁਝ ਜਿਹੜੇ ਬਾਕੀ ਨੇ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਕਦੀ ਵੀ ਕੋਈ ਬੰਦਾ ਜਿਹੜਾ ਉਹਨੂੰ ਚੰਡੀਗੜ੍ਹ ਨਾ ਜਾਣਾ ਪਏ ਆਪਣੇ ਕੰਮ ਲਈ, ਉਹਨੂੰ ਇੱਥੋਂ ਤੱਕ ਕਿ ਮੇਰੇ ਮਤਲਬ ਅੰਮ੍ਰਿਤਸਰ ਨਾ ਆਉਣਾ ਪਵੇ। ਮੈਂ ਤਾਂ ਹੀ ਇੱਥੇ ਬੈਠਦਾ ਕਿ ਆਪਾਂ ਬਿਲਕੁਲ ਬਾਰਡਰ ਦੇ ਕੰਢੇ ਤੇ ਬੈਠੇ ਹਾਂ। ਐਡੀ ਦੂਰੋਂ ਲੋਕਾਂ ਨੂੰ ਆਪਣਾ ਕੰਮ ਕਰਾਉਣ ਅੰਮ੍ਰਿਤਸਰ ਜਾਂ ਚੰਡੀਗੜ੍ਹ ਜਾਣਾ ਪਏ ਤਾਂ ਉਹ ਔਖਾ ਹੁੰਦਾ। ਸੋ ਲੋਕਾਂ ਦੀ ਸਖਿਆਈ ਵਾਸਤੇ ਮੈਂ ਹਰ ਹਫਤੇ ਜਿਹੜਾ ਇੱਥੇ ਬੈਠਦਾ। ਅੱਜ ਵੀ ਬੈਠੇ ਹਾਂ, ਸਵੇਰ ਦੇ ਬੈਠੇ ਹਾਂ, ਅਜੇ ਹੋਰ ਘੰਟਾ 2 ਘੰਟੇ ਲੱਗਣਗੇ। ਲੋਕਾਂ ਦੀਆਂ ਜਿੰਨੀਆਂ ਸਮੱਸਿਆਵਾਂ ਉਹਨੂੰ ਆਪਾਂ ਹੱਲ ਕਰ ਰਹੇ। ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਆ, ਉਹਨਾਂ ਦਾ ਵੀ ਰਿਪੋਰਟ ਵੀ ਲੈ ਰਹੇ ਹਾਂ ਤੇ ਜਿਹੜੇ ਸਰਪੰਚਾਂ ਨੂੰ ਹੋਰ ਵੀ ਵਿਕਾਸ ਕਾਰਜਾਂ ਲਈ ਕੋਈ ਮਤਲਬ ਜਿਹੜੇ ਪ੍ਰੋਜੈਕਟ ਚਾਹੀਦੇ ਆ, ਉਹ ਵੀ ਦੇ ਰਹੇ।
ਆਮ ਆਦਮੀ ਪਾਰਟੀ ਦੇ 3 ਸਾਲ ਜਿਹੜੇ ਪੰਜਾਬ 'ਚ ਹੋ ਗਏ ਨੇ, ਤਾਂ ਬਹੁਤ ਸਾਰੇ ਵਿਕਾਸ ਕੀਤੇ ਨੇ, ਕਿਸ ਤਰ੍ਹਾਂ ਦੇ?
ਬੀਤੇ ਕੱਲ 16 ਮਾਰਚ ਸੀਗੀ ਤੇ 16 ਮਾਰਚ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੁੱਕੀ ਸੀਗੀ। 16 ਮਾਰਚ ਨੂੰ ਸਾਡੀ ਸਰਕਾਰ ਬਣੀ ਸੀ। ਅਸੀਂ ਮਤਲਬ ਜਿਹੜੀ ਆ 19 ਮਾਰਚ ਨੂੰ ਸਹੁੰ ਚੁੱਕੀ ਕੈਬਨਿਟ ਨੇ। ਤੇ 3 ਸਾਲਾਂ ਦੇ ਜਿਹੜਾ ਸਾਡਾ ਸਫ਼ਰ ਰਿਹਾ, ਬੀਤੇ ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅੰਮ੍ਰਿਤਸਰ ਆਏ ਸੀਗੇ। ਉਹਨਾਂ ਨੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਤੇ ਰਾਮ ਤੀਰਥ ਮੱਥਾ ਵੀ ਟੇਕਿਆ ਔਰ ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਕਿ ਅਗਲੇ ਜਿਹੜੇ 2 ਸਾਲ ਬਾਕੀ ਨੇ, ਉਹਦੇ ਚ ਪਰਮਾਤਮਾ ਬਲ ਬਖਸ਼ੇ, ਜਿੱਦਾਂ ਪਹਿਲਾਂ 3 ਸਾਲਾਂ 'ਚ ਕੀਤਾ। ਜਿਹੜੇ ਵਿਕਾਸ ਦੇ ਕਾਰਜ ਬਾਕੀ ਰਹਿ ਗਏ ਜਾਂ ਜਿਹੜੀਆਂ ਇਲੈਕਸ਼ਨ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀ ਜਿਹੜੀਆਂ ਦਿੱਤੀਆਂ ਸੀਗੀਆਂ ਪਬਲਿਕ ਨੂੰ, ਉਹ ਗਰੰਟੀਆਂ ਜਿਹੜੀਆਂ ਇਹਨਾਂ ਸਾਲਾਂ ਦੇ ਵਿੱਚ ਪੂਰੀਆਂ ਕੀਤੀਆਂ ਜਾਣ। ਔਰ ਅਸੀਂ ਅਜਨਾਲੇ ਦੇ ਵਿੱਚ ਐਸਟੀਮੇਟਡ ਜਿਹੜਾ 1 ਮਤਲਬ ਜਿਹੜਾ 3 ਸਾਲ ਦੇ ਵਿੱਚ 475 ਕਰੋੜ ਦੇ ਜਿਹੜੇ ਅਸੀਂ ਕੰਮ ਜਿਹੜੇ ਕਰਾਏ, ਸੜਕਾਂ ਦੇ, ਪੰਚਾਇਤ ਘਰਾਂ ਦੇ, ਵੈਟਰਨਰੀ ਹਸਪੀਟਲਾਂ ਦੇ, ਛੱਪੜਾਂ ਦੇ, ਫਿਰਨੀਆਂ ਦੇ, ਗਲੀਆਂ ਨਾਲੀਆਂ ਦੇ, ਬਹੁਤ ਜਿਹੜਾ ਸਾਡਾ ਵਿਕਾਸ ਹੋਇਆ। ਔਰ ਮੈਂ ਤੈਅ ਕੀਤਾ ਕਿ ਜਿਹੜੇ ਆ ਅਗਲੇ 2 ਸਾਲ ਨੇ, ਇਹਦੇ 'ਚ ਵੀ ਮਤਲਬ ਜਿਹੜਾ ਇੰਨਾ ਹੀ ਮਤਲਬ ਹੋਰ ਮਤਲਬ 5000 ਕਰੋੜ ਦਾ ਕੰਮ Ajnala ਦੇ ਵਿੱਚ ਹੋਰ ਜਿਹੜਾ ਕੀਤਾ ਜਾਵੇ, ਤਾਂ ਜੋ ਕੋਈ ਵੀ Ajnala ਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਜਿਹੜੀ ਉਹ ਰਹਿ ਨਾ ਜਾਵੇ, ਹਰ ਸਮੱਸਿਆ ਨੂੰ ਜਿਹੜਾ ਦੂਰ ਕੀਤਾ ਜਾਵੇ। ਸੋ ਉਹਦੇ ਲਈ ਅਸੀਂ ਲੱਗੇ ਹਾਂ। ਔਰ ਮੈਨੂੰ ਲੱਗਦਾ ਕਿ ਜਿੰਨਾ ਵਧੀਆ 3 ਸਾਲ ਲੰਘੇ ਆ, ਇੰਨਾ ਵਧੀਆ ਕੰਮ ਅੱਜ ਤੱਕ ਇਹ ਸਰਕਾਰ ਨੇ ਨਹੀਂ ਕੀਤਾ। ਔਰ ਜੋ ਕਮਿਟਮੈਂਟ ਕੀਤੀਆਂ ਸੀਗੀਆਂ, ਉਹ ਸਾਰੀਆਂ ਮਤਲਬ ਜਿਹੜੀਆਂ ਪੂਰੀਆਂ ਕੀਤੀਆਂ, ਔਰ ਹੁਣ ਅਸੀਂ ਜਿਹੜੀਆਂ ਬਾਕੀ ਰਹਿੰਦੀਆਂ ਕਮਿਟਮੈਂਟ ਹੈ, ਉਹਨਾਂ ਤੇ ਵੀ ਮਤਲਬ ਜਿਹੜਾ ਕੰਮ ਕਰਾਂਗੇ।
ਅੰਮ੍ਰਿਤਸਰ 'ਚ ਪਿਛਲੇ ਦਿਨੀ ਜਿਹੜਾ ਵਾ ਉਹ ਮੰਦਿਰ ਦੇ ਉੱਤੇ ਅਟੈਕ, ਗ੍ਰਨੇਡ ਅਟੈਕ ਹੋਇਆ, ਉਹਨਾਂ ਜਿਹੜਾ ਮੁਲਜ਼ਮਾਂ ਸੀ ਉਹਨਾਂ ਦਾ ਅੱਜ ਇੱਕ ਦਾ ਜਿਹੜਾ ਵਾ ਐਨਕਾਊਂਟਰ ਕੀਤਾ ਗਿਆ। ਕੀ ਲੱਗਦਾ ਵਾ ਸ਼ਾਂਤੀ ਫੈਲਾਉਣਾ ਚਾਹੁੰਦੇ ਸੀ ਪੰਜਾਬ ਦੇ ਲੋਕ?
ਇਹ ਦੇਖੋ, ਗੱਲ ਇਹ ਹੈ ਕਿ ਆਪਾਂ ਜਿਹੜਾ ਪੰਜਾਬ ਆ, ਅੰਮ੍ਰਿਤਸਰ ਜ਼ਿਲ੍ਹਾ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਇਹ ਜਿਹੜੇ ਸਾਡੇ ਜ਼ਿਲ੍ਹੇ ਆ, ਤਰਨਤਾਰਨ, ਅਸੀਂ ਬਿਲਕੁਲ ਬਾਰਡਰ ਦੇ ਉੱਤੇ ਬੈਠੇ। ਸਾਡਾ ਗੁਆਂਢੀ ਮੁਲਕ ਜਿਹੜਾ ਉਹ ਸ਼ੈਤਾਨੀਆਂ ਕਰਦਾ ਰਹਿੰਦਾ ਪਾਕਿਸਤਾਨ। ਔਰ ਉਹਨਾਂ ਨੇ ਪਿਛਲੇ ਦਿਨੀ ਵੀ ਅੰਮ੍ਰਿਤਸਰ ਦੇ ਵਿੱਚ ਖੰਡ ਵਾਲਾ ਇੱਕ ਇਲਾਕਾ, ਉੱਥੇ ਇੱਕ ਮੰਦਿਰ ਦੇ, ਛੋਟਾ ਮੰਦਿਰ ਸੀਗਾ, ਉਹਦੇ ਉੱਤੇ ਜਿਹੜਾ ਗ੍ਰਨੇਡ ਵਗੈਰਾ ਜਿਹੜਾ ਉਹ ਸੁੱਟਿਆ ਸੀਗਾ। ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦੇ ਵਿੱਚ ਜਿਹੜੀ ਇੰਨੀ ਸਾਂਝ ਹੈ, ਇਹਦੇ 'ਚ ਆਪਾਂ ਪਾੜਾ ਪਾਈਏ। ਪਰ ਅਸੀਂ ਕਈ ਵਾਰ ਸਪਸ਼ਟ ਕਰ ਚੁੱਕੇ ਹਾਂ, ਸਾਡੇ ਮੁੱਖ ਮੰਤਰੀ ਸਾਹਿਬ ਸਪਸ਼ਟ ਕਰ ਚੁੱਕੇ ਆ ਕਿ ਜੋ ਮਰਜ਼ੀ ਹੋ ਜਾਏ, ਪੰਜਾਬ ਦੀ ਧਰਤੀ, ਹਰ ਚੀਜ਼ ਇੱਥੇ ਜਿਹੜੀ ਉਪਜਾਊ, ਹਰ ਚੀਜ਼ ਦੀ ਮਤਲਬ ਜਿਹੜੀ ਖੇਤੀ ਕੀਤੀ ਜਾ ਸਕਦੀ ਹੈ, ਪਰ ਨਫ਼ਰਤ ਦੀ ਖੇਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ, ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਨਫ਼ਰਤ ਦੇ ਇਹ ਜਿਹੜੇ ਬੀਜ ਹੈ ਇਹਨਾਂ ਨੂੰ ਕਦੀ ਫਲ ਨਹੀਂ ਲੱਗਣ ਦਿੰਦੇ। ਆਪਸੀ ਸਾਡੀ ਸਾਂਝ, ਆਪਸੀ ਪਿਆਰ ਜਿਹੜਾ। ਸੋ ਕੁਝ ਤਾਕਤਾਂ ਲੱਗੀਆਂ ਨੇ ਲਗਾਤਾਰ ਜਿਹੜੀਆਂ ਮਤਲਬ ਇਸ ਕੰਮ ਤੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਪਰ ਇਹ ਅੱਜ ਨਹੀਂ ਲੱਗੀਆਂ, ਹਮੇਸ਼ਾ ਹੀ ਲੱਗੀਆਂ ਹੀ ਰਹਿੰਦੀਆਂ ਇਹ। ਸੋ ਉਸ ਦਿਨ ਵੀ ਮੈਂ ਕਿਹਾ ਸੀਗਾ, ਜਿਸ ਦਿਨ ਇਹ ਬੰਬ ਬਲਾਸਟ ਹੋਇਆ, ਅਗਲੇ ਦਿਨ ਮੈਂ ਕਿਹਾ ਸੀਗਾ ਕਿ ਜਲਦੀ ਜਿਹੜਾ ਸਾਡੀ ਪੁਲਿਸ, ਜਿਹੜੀ ਪੰਜਾਬ ਪੁਲਿਸ ਆ, ਉਹ ਇੰਨੀ ਕੈਪੇਬਲ ਆ ਕਿ ਜਲਦੀ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰ ਲੂਗੀ। ਸੋ ਅੱਜ ਉਹ ਐਨਕਾਊਂਟਰ ਹੋਇਆ, ਇੱਕ ਬੰਦਾ ਜਿਹੜਾ ਮਾਰਿਆ ਗਿਆ। ਸਾਡਾ ਤਾਂ ਸਿੱਧਾ ਹੀ ਹੈ ਜੀ ਸੀਐਮ ਸਾਹਿਬ ਦਾ ਕਿ ਜਿਹੜਾ ਵੀ ਕੋਈ ਬੰਦਾ ਇਦਾਂ ਦੀ ਕਾਰਵਾਈ ਕਰੂਗਾ, ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ, ਕਾਨੂੰਨੀ ਕਾਰਵਾਈ ਕਰਾਂਗੇ। ਕਿਸੇ ਨੂੰ ਵੀ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਕੋਈ ਟੈਰਰਿਸਟ ਜਥੇਬੰਦੀ ਹੈ, ਭਾਵੇਂ ਕੋਈ ਗੈਂਗਸਟਰ ਹੈ, ਭਾਵੇਂ ਕੋਈ ਵੀ ਹੈ, ਕਿਸੇ ਨੂੰ ਵੀ ਮਤਲਬ ਹੀ ਨਹੀਂ ਜੀ। ਜਦੋਂ ਪਤਾ ਲੱਗ ਜਾਂਦਾ, ਅਸੀਂ ਉਸੇ ਵੇਲੇ ਆਪਣੀ ਕਾਰਵਾਈ ਕਰਦੇ ਹਾਂ। ਸੋ ਅੱਜ ਜਿਹੜੀ ਕਾਰਵਾਈ ਹੋਈ ਹੈ, ਉਹ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸੀਂ, ਮੇਰਾ ਖਿਆਲ 48 ਘੰਟੇ ਦੀ ਹੋ ਗਈ, ਕਿਉਂਕਿ ਕੱਲ ਦਾ ਰਾਤ ਛੱਡ ਕੇ ਜਿਹੜੀ ਪਰਸੋਂ ਰਾਤ ਸੀ, ਉਦੋਂ ਅੱਧੀ ਰਾਤ ਨੂੰ ਹੋਇਆ ਸੀ ਬਲਾਸਟ ਤੇ ਅੱਜ ਪੁਲਿਸ ਨੇ ਜਿਹੜੀ ਛੇਤੀ ਜਿਹੜੀ ਕਾਰਵਾਈ ਕਰਤੀ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਇਹ ਜਿਹੜੀਆਂ ਮਾਹੌਲ ਖਰਾਬ ਕਰਨ ਵਾਲੀਆਂ ਤਾਕਤਾਂ, ਇਹਨਾਂ ਤੋਂ ਸਾਵਧਾਨ ਰਹੋ। ਪੰਜਾਬ 'ਚ ਬਹੁਤ ਵਧੀਆ ਕੰਮ ਹੋ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ। ਅਗਲੇ 2 ਸਾਲ ਵੀ ਬਹੁਤ ਵਧੀਆ ਕੰਮ ਕਰਾਂਗੇ, ਕੋਈ ਘਬਰਾਉਣ ਦੀ ਲੋੜ ਨਹੀਂ।
ਮਨਪ੍ਰੀਤ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.